ਸਾਡੀਆਂ ਲੱਖਾਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਿਵੇਂ ਕਰਤੇ ਇਹਨਾਂ ਨੇ? ਵਿਧਵਾ ਜਨਾਨੀ ਚਿੱਟੇ ਰੰਗ ਦੀ ਚੁੰਨੀ ਲੈਂਦੀ ਹੈ ਸਰ। ਨਸਲ ਕੁਸ਼ੀਆਂ ਕੀਤੀਆਂ ਨੇ, ਜੈਨੋਸਾਈਡ ਕੀਤੇ ਇਹਨਾਂ ਨੇ। ਇਹਨਾਂ ਤੇ ਪਰਚਾ ਪਾ ਦਈਏ ਤਾਂ ਕੀ ਬੋਲਦੇ ਨੇ ਕਿ 540 ਕਰੋੜ ਸਾਨੂੰ ਵਾਪਸ ਦੇਣਗੇ। ਲੈ, ਅੱਜ ਕਿਉਂ ਨਹੀਂ ਆਏ? ਆਏ ਤਾਂ ਹੈ ਨਹੀਂ ਅੱਜ ਉਹ, ਜੋ ਚਿੱਟੇ ਤੇ ਗੱਲ ਚੱਲ ਰਹੀ ਹੈ। ਆ ਕੇ ਬੋਲਦੇ ਇੱਥੇ, ਆ ਕੇ ਬੋਲਦੇ ਇੱਥੇ ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ। ਅੱਜ ਤੋਂ ਜਨਾਬੇ ਆਲੀ, ਅੱਜ ਤੋਂ ਉਹ ਪਰਿਵਾਰ, ਅੱਜ ਤੋਂ ਉਹ ਸਦੀਆਂ ਤੋਂ ਲੱਗੇ ਹੋਏ ਨੇ ਜਨਾਬ। ਸਭ ਤੋਂ ਪਹਿਲਾਂ ਜਨਰਲ ਡਾਇਰ ਨੂੰ 13 ਅਪ੍ਰੈਲ 1919 ਨੂੰ ਖਾਣਾ ਖਵਾਉਣ ਵਾਲਾ ਪਰਿਵਾਰ ਕੌਣ ਸੀਗਾ ਜੀ? ਉਹ ਪਰਿਵਾਰ, ਮਜੀਠੀਆ ਪਰਿਵਾਰ। ਉਹਨਾਂ ਨੇ ਖਾਣਾ ਖਵਾਇਆ ਸੀ ਉਹਦੇ ਰਾਤ ਨੂੰ, ਉਸ ਦਿਨ ਰਾਤ ਨੂੰ। ਇੱਕ ਦਿਨ ਪਹਿਲਾਂ ਖਵਾ ਦਿੰਦੇ, ਮੈਂ ਮੰਨ ਲੈਂਦਾ ਕਿ ਸਾਨੂੰ ਕੀ ਪਤਾ ਸੀ ਇਹਨੇ ਕੱਲ ਨੂੰ ਆਹ ਕਰਤੂਤ ਕਰ ਦੇਣੀ ਹੈ। 1000 ਬੰਦਾ ਮਾਰਨ ਤੋਂ ਬਾਅਦ ਖਾਣਾ ਖਵਾਇਆ ਜਨਾਬ। ਉਸ ਦਿਨ ਤਾਂ ਪਤਾ ਲੱਗ ਗਿਆ ਸੀ ਨਾ ਕਿ ਆਹ ਕੀ ਕਾਰਾ ਕਰਿਆ ਹੈ। ਨਾ ਜੀ, ਉਹਨੂੰ ਖਾਣਾ ਖਵਾਇਆ। ਉਸ ਤੋਂ ਬਾਅਦ ਸਪੀਕਰ ਸਾਹਿਬ, 2-3 ਮਹੀਨਿਆਂ ਬਾਅਦ ਦਰਬਾਰ ਸਾਹਿਬ ਚੋਂ ਸਰੋਪਾ ਦਵਾਇਆ ਜਨਰਲ ਡਾਇਰ ਨੂੰ, ਔਰ ਸਰੋਪਾ ਦਵਾ ਕੇ ਮਤਲਬ ਮਾਫੀ ਮੰਗਵਾਤੀ ਕਿ ਇਹਦਾ ਕਸੂਰ ਨਹੀਂ ਕੋਈ। ਔਰ ਸਰੋਪਾ ਦੇਣ ਵਾਲੇ ਜਥੇਦਾਰ ਕੌਣ ਸੀ? ਜਥੇਦਾਰ ਅਰੂੜ ਸਿੰਘ। ਔਰ ਜਥੇਦਾਰ ਅਰੂੜ ਸਿੰਘ ਕੌਣ ਸੀ? ਮਾਨਯੋਗ ਸ਼੍ਰੀ ਸਿਮਰਨਜੀਤ ਸਿੰਘ ਮਾਨ ਦੇ ਨਾਨਾ ਜੀ। ਹਾਲਾਂਕਿ ਸਿਮਰਨਜੀਤ ਸਿੰਘ ਮਾਨ ਇਸ ਗੱਲ ਤੇ ਮਾਫੀ ਮੰਗ ਚੁੱਕੇ ਨੇ। ਇਹ ਤਾਂ ਉਦੋਂ ਤੋਂ ਮਾਫੀਆਂ ਮੰਗਾਉਣ ਵਾਲੇ, ਗੋਲੀਆਂ ਚਲਾਉਣ ਵਾਲੇ, ਬਾਅਦ ਚ ਹੁਣ ਗੋਲੀਆਂ ਖਵਾਉਣ ਵਾਲੇ। ਇਹ ਤਾਂ ਪਹਿਲੇ ਦਿਨੋਂ ਹੀ ਗਦਾਰੀਆਂ 'ਚ ਚੱਲਿਆ ਜਾ ਰਿਹਾ ਕੰਮ, ਜਦੋਂ ਮਰਜ਼ੀ ਦੇਖ ਲਓ। ਦੁੱਖ ਦੀ ਗੱਲ ਇਹ ਹੈ, ਜਦੋਂ ਉਹ ਅੰਦਰ ਹੋਏ, ਕਾਂਗਰਸ ਦੇ ਚਾਰ ਪੰਜ ਇਹੋ ਜਿਹੇ ਲੀਡਰ ਉਹਦੇ ਹੱਕ 'ਚ ਆ ਗਏ। ਕਹਿੰਦੇ ਬੜੀ ਮਾੜੀ ਗੱਲ ਆ ਵੀ ਇਹ ਲੋਕਤੰਤਰਿਕ ਤਰੀਕਾ। ਲਓ ਜੀ, ਕਿਸੇ ਬੰਦੇ ਨੂੰ ਫੜਨ ਵਾਸਤੇ ਲੋਕਤੰਤਰਿਕ ਤਰੀਕਾ ਚਾਹੀਦਾ? ਕਿਸੇ ਤਸਕਰ ਨੂੰ ਫੜਨ ਵਾਸਤੇ ਕੋਈ ਲੋਕਤੰਤਰਿਕ ਤਰੀਕਾ ਬਣਿਆ ਕਿ ਅਸੀਂ ਪਹਿਲਾਂ ਦੱਸੀਏ ਕਿ ਕੱਲ ਨੂੰ ਤੈਨੂੰ ਫੜਨ ਆਵਾਂਗੇ? ਉਹ ਤਾਂ ਐਂ ਫੜੇ ਜਾਂਦੇ ਨੇ ਜੀ, ਸਵੇਰੇ 4 ਵਜੇ ਜਾਂਦੇ ਆ ਜਾਂ 5 ਵਜੇ। ਅਸੀਂ 60 ਰੁਪਈਆਂ ਦੀ ਕੁੰਡੀ ਲਾ ਲਈਏ ਮੀਟਰ ਦੀ, ਸਾਡੇ ਘਰੇ ਤਾਂ 4:30 ਵਜੇ ਆ ਜਾਂਦੀ ਪੁਲਿਸ। ਇਹਨਾਂ ਇਹ ਕਹਿੰਦੇ ਸਾਨੂੰ ਦੱਸ ਕੇ ਕਿਉਂ ਨਹੀਂ ਆਏ, ਸਾਨੂੰ ਪੁੱਛ ਕੇ ਕਿਉਂ ਨਹੀਂ। ਇਹ ਦੱਸਣਾ ਪੁੱਛਣਾ ਹੁੰਦਾ ਜੀ, ਬਾਅਦ ਚ ਕੋਰਟਾਂ ਫੈਸਲਾ ਕਰ ਦੇਣਗੀਆਂ। ਮੈਂ ਥੋੜੀ, ਮੈਂ ਕਾਨੂੰਨ ਥੋੜੀ ਆ। ਕਾਨੂੰਨ ਤਾਂ ਮਾਨਯੋਗ ਕੋਰਟ ਹੈ, ਮੈਂ ਕਾਨੂੰਨ ਥੋੜੀ। ਹੁਣ ਤਾਂ ਜੋ ਸਜ਼ਾ ਮਿਲੂਗੀ ਮਿਲੂਗੀ ਜੀ। ਫਿਰ ਅੱਗੇ ਹੁਣ ਜੇਲ੍ਹ 'ਚ ਸਰਾਣਾ ਮੰਗਦੇ ਆ ਜੀ।
ਸਪੀਕਰ ਸਾਹਿਬ, ਪੁਲਿਸ ਮੈਨੂ ਮੁਤਾਬਕ ਸਰਾਣਾ ਨਹੀਂ ਬਣਦਾ। ਕਹਿੰਦੇ ਸਾਨੂੰ ਤਾਂ ਸਰਾਣਾ ਦਿਓ, ਅਸੀਂ ਤਾਂ ਪਤਾ ਨਹੀਂ ਕਿਹੜੇ ਯੈਲੋ ਵਾਲੇ ਆ, ਅਸੀਂ ਤਾਂ ਪਤਾ ਨਹੀਂ ਕਿਹੜੇ ਔਰੇਂਜ ਵਾਲੇ ਆ। ਕੋਈ ਸਰਾਣਾ ਸੁਣਨ ਨਹੀਂ ਮਿਲਣਾ ਉੱਥੇ। ਤੁਸੀਂ ਜਵਾਨੀਆਂ ਖਤਮ ਕੀਤੀਆਂ ਪੰਜਾਬ ਦੀਆਂ। ਤੁਸੀਂ ਉਹਨਾਂ ਮਾਵਾਂ ਨੂੰ ਮਿਲ ਕੇ ਦੇਖੋ ਜਿਹੜੀਆਂ ਅੱਜ ਤੱਕ ਰੋਈ ਜਾਂਦੀਆਂ ਨੇ। ਤੁਸੀਂ ਉਹਨਾਂ ਅਰਥੀਆਂ ਦੇ ਪਿੱਛੇ ਕਦੇ ਗਏ ਹੋ? ਕਦੇ ਤੁਸੀਂ ਉਹਨੂੰ ਮੋਢਾ ਦਿੱਤਾ ਉਹਨਾਂ ਅਰਥੀਆਂ ਨੂੰ? 23-23, 24-24 ਸਾਲ ਦੇ ਬੱਚੇ ਮਾਰ ਕੇ, ਸਾਡੀਆਂ ਨਸਲ ਕੁਸ਼ੀਆਂ ਕਰਕੇ ਸਰਾਣੇ ਮੰਗਦੇ ਹੋ ਤੁਸੀਂ ਜੇਲ੍ਹਾਂ 'ਚ। ਕੋਈ ਸਰਾਣਾ ਨਹੀਂ ਮਿਲੂਗਾ। ਜਿੰਨੀ ਸਜ਼ਾ ਹੋਊਗੀ ਉਹ ਮਿਲੂਗੀ, ਕਾਨੂੰਨ ਮੁਤਾਬਕ ਮਿਲੂਗੀ। ਕੋਈ ਬਦਲਾਖੋਰੀ ਨਹੀਂ, ਕੋਈ ਮੇਰੀ ਬਦਲਾਖੋਰੀ ਨਹੀਂ। ਹਾਂ, ਥੋੜਾ ਜਿਹਾ ਸਾਨੂੰ ਟਾਈਮ ਲੱਗ ਗਿਆ, ਕਿਉਂਕਿ ਪਹਿਲਾਂ ਅਸੀਂ ਇਹ ਦੇਖਣ ਲੱਗੇ ਵੀ ਸਪਲਾਈ ਤਾਂ ਤੋੜ ਦਾਂਗੇ, ਸਪਲਾਈ ਲਾਈਨ ਤਾਂ ਤੋੜ ਦਾਂਗੇ, ਕੋਈ ਗੱਲ ਨਹੀਂ। ਸਪਲਾਈ ਲਾਈਨ ਤੋੜਨ ਤੋਂ ਬਾਅਦ ਵਿਦਡਰਾਅਲ ਸਿੰਪਟਮਸ ਆਉਣਗੇ, ਉਹ ਬੱਚੇ ਜਿਹੜੇ ਤੜਫਣਗੇ, ਜਿਹੜੇ ਬਿਮਾਰ ਨੇ, ਮੈਂ ਉਹਨਾਂ ਨੂੰ ਪੇਸ਼ੈਂਟ ਕਹੂੰਗਾ ਵੀ ਉਹ ਤੜਫਣਗੇ, ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ? ਓਟ ਕਲੀਨਿਕ ਬਣਾਏ, ਰੀਹੈਬ ਸੈਂਟਰ ਅਪਡੇਟ ਕੀਤੇ ਸਰ, ਉਹਨਾਂ ਨੂੰ ਲੈ ਕੇ ਗਏ ਉੱਥੇ। ਫਿਰ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਪੁਲਿਸ ਜਿਹੜੀ ਆ, ਪੁਲਿਸ ਦੇ ਛੋਟੇ ਅਧਿਕਾਰੀ ਉਹ ਮਿਲੇ ਹੋਏ ਨੇ। ਮਤਲਬ ਛਾਪਾ ਮਾਰਨਾ, ਮੁਨਸ਼ੀ ਦੱਸ ਦਿੰਦਾ ਸੀ ਪਹਿਲਾਂ ਹੀ ਵੀ ਤੇਰੇ ਪਿੰਡ ਛਾਪਾ ਮਾਰਨ ਆ ਰਹੇ ਆ, ਉਹ ਭੱਜ ਜਾਂਦੇ ਸੀਗੇ ਜੀ। ਇਹਦਾ ਮਤਲਬ ਪੁਲਿਸ ਮਿਲੀ ਹੋਈ ਸੀ। ਪੁਲਿਸ ਦੀਆਂ ਬਹੁਤ ਵੱਡੇ ਪੱਧਰ ਤੇ ਸਰ ਅਸੀਂ ਰੀਸ਼ਫਲਿੰਗ ਕੀਤੀ, ਬਦਲੀਆਂ ਕੀਤੀਆਂ। ਉਸ ਤੋਂ ਬਾਅਦ ਅਸੀਂ ਫਿਰ ਸਪਲਾਈ ਲਾਈਨ ਤੋੜੀ ਤੇ ਅੱਜ ਅਸੀਂ ਇਸ ਲੈਵਲ ਤੇ ਆਂ ਯੁੱਧ ਨਸ਼ਿਆਂ ਵਿਰੁੱਧ ਕਿ ਹਜ਼ਾਰਾਂ ਪੰਚਾਇਤਾਂ ਨੇ ਮਤੇ ਪਾ ਕੇ ਦੇਤੇ ਕਿ ਅਸੀਂ ਅੱਜ ਸਾਡੇ ਪਿੰਡ ਨਾ ਨਸ਼ਾ ਵਿਕਣ ਦੇਵਾਂਗੇ, ਨਾ ਕਿਸੇ ਨੂੰ ਵੇਚਣ ਦੇਵਾਂਗੇ। ਜੇ ਕੋਈ ਸਾਡੇ ਪਿੰਡ ਦਾ ਵੇਚਦਾ, ਅਸੀਂ ਉਹਦੀ ਜ਼ਮਾਨਤ ਨਹੀਂ ਦੇਵਾਂਗੇ। ਇਹ ਤੋਂ ਵਧੀਆ ਹੋਰ ਕੀ ਗੱਲ ਹੋ ਸਕਦੀ ਹੈ ਜਨਾਬ? ਇਹਦਾ ਕੌਣ ਵਿਰੋਧ ਕਰ ਲੂਗਾ ਜੀ, ਮੈਨੂੰ ਦੱਸੋ। ਅਸੀਂ ਤਾਂ ਫੇਰ ਕਬੱਡੀਆਂ, ਹਾਕੀਆਂ, ਅਸੀਂ ਫੇਰ ਫੁੱਟਬਾਲਾਂ ਵੱਲ ਚੱਲੀਏ। ਆਹ ਕਿਹੜੇ ਚੱਕਰਾਂ 'ਚ ਪੈ ਗਏ ਜੀ? ਸੋ ਸਾਡੇ ਤੇ ਮੜਿਆ ਗਿਆ ਸੀਗਾ ਇਹ, ਪਰ ਅਸੀਂ ਇਹ ਕਲੰਕ ਲਾਹ ਦਾਂਗੇ। ਪੰਜਾਬ ਬਹੁਤ ਵਾਰੀ ਉੱਠਿਆ, ਪੰਜਾਬ ਬਹੁਤ ਵਾਰੀ ਡਿੱਗਿਆ ਵੀ ਹੈ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਸੁਰਜੀਤ ਪਾਤਰ ਦਾ ਸ਼ੇਰ ਅਸਰ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਸਰ, ਥੋੜ੍ਹੀ ਜਿਹੀ ਫੁੱਲਾਂ ਜੋਗੀ ਜ਼ਮੀਨ ਬਚ ਜੇ, ਕਲਮੇ ਅਸੀਂ ਲੱਭ ਲਾਂਗੇ। ਐਸੇ ਧਰਤੀ ਤੇ ਫੁੱਲ ਵੀ ਉੱਗਣਗੇ, ਐਸੇ ਧਰਤੀ ਤੇ ਭੰਗੜੇ ਵੀ ਪੈਣਗੇ, ਐਸੇ ਧਰਤੀ ਤੇ ਮੈਡਲ ਵੀ ਜਿੱਤੇ ਜਾਣਗੇ, ਐਸੇ ਧਰਤੀ ਤੇ ਅਸੀਂ ਖੁਸ਼ੀਆਂ ਵੀ ਮਨਾਵਾਂਗੇ। ਹੁਣ ਸ਼ਾਇਦ ਹੀ ਦੇਖੋ, ਨਸ਼ਾ ਹਰਿਆਣੇ 'ਚ ਵੀ ਵਿਕਦਾ, ਨਸ਼ਾ ਬੰਬੇ ਵਿਕਦਾ। ਰੀਸੈਂਟਲੀ ਸਰ, ਬਾੜਮੇਰ ਤੋਂ 60 ਕਿਲੋ ਹੈਰੋਇਨ ਫੜ ਕੇ ਲਿਆਈ ਹੈ ਪੰਜਾਬ ਪੁਲਿਸ ਬਾੜਮੇਰ ਤੋਂ, ਕਿਉਂਕਿ ਉੱਥੇ ਤਾਰ ਜਿਹੜੀ ਹੈ ਉਹ ਰੇਤੇ ਤੇ ਹੈ, ਰੇਤੇ ਦੇ ਥੱਲੋਂ ਦੀ ਉਹ ਕੱਢ ਲੈਂਦੇ ਆ, ਮਤਲਬ ਲੰਘਣ ਵਾਸਤੇ ਜਗ੍ਹਾ। 60 ਕਿਲੋ ਉੱਥੋਂ ਫੜ ਕੇ ਲਿਆਏ ਜੀ। 3000 ਕਿਲੋ ਅਸੀਂ ਮੁੰਦਰਾ ਏਅਰਪੋਰਟ ਤੋਂ ਫੜ ਕੇ ਲਿਆਉਂਦੇ ਆ ਜੀ। ਗਾਲਾਂ ਸਾਨੂੰ ਪਈ ਜਾਂਦੀਆਂ ਜੀ ਵੀ ਅਸੀਂ ਆ ਜੀ ਜ਼ਿੰਮੇਵਾਰ ਇਹਦੇ। ਇਹਦਾ ਮਤਲਬ ਇਹ ਹੈ ਸਰ, ਸਾਡੇ ਤੇ ਥੱਪਿਆ ਜਾ ਰਿਹਾ, ਪਰ ਅਸੀਂ ਹੁਣ ਇਹ ਕਰਨਾ ਨਹੀਂ। ਅਸੀਂ ਆਪਣੇ ਬਾਰਡਰ ਵੀ ਸੀਲ ਕਰਾਂਗੇ, ਅਸੀਂ ਆਪਣੇ ਬੱਚਿਆਂ ਨੂੰ ਖੇਡਾਂ ਵੱਲ ਲਾਵਾਂਗੇ, ਅਸੀਂ ਆਪਣੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ, ਪੜ੍ਹਾਈ ਵੱਲ ਲਾਵਾਂਗੇ। ਅਸੀਂ ਆਪਣੇ ਜਵਾਕਾਂ ਨੂੰ ਜੌਬ ਸੀਕਰਸ ਨਹੀਂ, ਜੌਬ ਪ੍ਰੋਵਾਈਡਰਸ ਬਣਾਵਾਂਗੇ। ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਵਾਂਗੇ। ਤਾਂ ਤੁਸੀਂ ਦੇਖਿਓ, ਆਹੀ ਪੰਜਾਬ ਆਪਾਂ ਇਸੇ ਮੁਕੱਦਸ ਹਾਊਸ ਦੇ ਵਿੱਚ ਵਧਾਈਆਂ ਵੀ ਦੇਵਾਂਗੇ ਉਹਨਾਂ ਨੂੰ। ਬਹੁਤ ਬਹੁਤ ਧੰਨਵਾਦ।
ਇੱਕ ਤਾਂ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਜਿਹੜੀ ਹੁੰਦੀ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਸਜ਼ਾ ਦਾ ਬਿੱਲ ਜਿਹੜਾ ਪਾਸ ਕੀਤਾ ਗਿਆ। ਇੱਕ ਡਰੱਗਸ ਦੇ ਮਾਮਲੇ ਤੇ ਸਖਤ ਤੋਂ ਸਖਤ ਸਜ਼ਾ ਦਾ ਪ੍ਰੋਵੀਜ਼ਨ ਰੱਖਿਆ ਗਿਆ। ਸੋ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣਾ, ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਸਾਡਾ ਫਰਜ਼ ਹੈ। ਇਹ ਸਾਡੀ ਗਾਰੰਟੀ ਵੀ ਸੀ ਅਰਵਿੰਦ ਕੇਜਰੀਵਾਲ ਸਾਹਿਬ ਦੀ, ਮੇਰੀ। ਅਸੀਂ ਜਦੋਂ ਕਸਬਿਆਂ ਪਿੰਡਾਂ ਜਾਂਦੇ ਸੀ ਤਾਂ ਸਾਡੀਆਂ ਗਾਰੰਟੀਆਂ ਸੀ। ਤੇ ਮੈਨੂੰ ਉਮੀਦ ਹੈ ਕਿ ਲੋਕ ਪੱਖੀ ਫੈਸਲੇ ਹੋਏ ਨੇ ਤੇ ਲੋਕ ਇਸ ਗੱਲ ਤੇ ਖੁਸ਼ ਵੀ ਹੋਣਗੇ। ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲਾ ਜਾਂ ਭਗਵਤ ਗੀਤਾ ਜਾਂ ਕੁਰਾਨ ਸ਼ਰੀਫ ਜਾਂ ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਉਹਨੂੰ ਕੰਸਲਟਿੰਗ ਕਮੇਟੀ 'ਚ ਭੇਜ ਕੇ ਅਸੀਂ ਲੋਕਾਂ ਦੀ ਰਾਏ ਲੈਣੀ ਚਾਹੁੰਦੇ ਹਾਂ ਕਿ ਕਾਨੂੰਨ ਨੂੰ ਮਤਲਬ ਕਿਵੇਂ ਹੋਰ ਜ਼ਿਆਦਾ ਵਧੀਆ ਬਣਾ ਸਕੀਏ, ਤਾਂ ਕਿ ਅੱਗੇ ਤੋਂ ਕੋਈ ਜਿਹੜਾ ਉਹ ਹਿੰਮਤ ਨਾ ਕਰ ਸਕੇ ਇਸ ਗੱਲ ਦੀ, ਕਿਉਂਕਿ ਅਸੀਂ ਕੋਈ 117 ਬੰਦੇ ਬਹਿ ਕੇ ਸ਼ਾਇਦ ਨਾ ਬਣਾ ਸਕੀਏ ਓਨਾ ਜਿੰਨਾ ਤੇ 3.5 ਕਰੋੜ ਬੰਦਾ ਦੱਸ ਸਕਦਾ। ਤੇ ਇਹ ਦੋਨੋਂ ਬਿੱਲ ਪਾਸ।
ਸੀਐਮ ਸਾਹਿਬ, ਨਸ਼ੇ ਨੂੰ ਲੈ ਕੇ ਵੀ ਚਰਚਾ ਕੀਤੀ ਹੈ ਬਹੁਤ ਸਾਰੇ। ਤੁਸੀਂ ਕਿਹਾ ਵੀਆਈਪੀ ਦੀ ਜਿਹੜੀ ਕਹਿ ਲਈਏ ਕਿ ਸੁਵਿਧਾਵਾਂ ਮੰਗ ਰਹੇ ਆ, ਉਹ ਕਿਹੜੀਆਂ ਨੇ?
ਵੀਆਈਪੀ ਕਿਹੜੀ?
ਵੀਆਈਪੀ ਸੁਵਿਧਾਵਾਂ ਮੰਗ ਰਹੇ ਨੇ ਜੇਲ੍ਹ ਦੇ ਅੰਦਰ ਜਿਹੜੇ ਨੇ ਨਸ਼ੇ ਦੇ ਮਾਮਲੇ 'ਚ।
ਜਿਹੜੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਵਿੱਚ ਜ਼ਿੰਮੇਵਾਰ ਨੇ, ਭਾਵੇਂ ਜਿੱਡੇ ਮਰਜ਼ੀ ਨੇ, ਚਾਹੇ ਉਹ ਪੋਲੀਟੀਕਲ ਲੀਡਰ ਨੇ, ਚਾਹੇ ਅਫਸਰ ਨੇ, ਵਟਐਵਰ, ਜਦੋਂ ਉਹ ਫੜੇ ਗਏ, ਕੋਈ ਵੀਆਈਪੀ ਫੈਸਿਲਿਟੀ ਨਹੀਂ, ਉਹਨਾਂ ਨੂੰ ਆਮ ਕੈਦੀਆਂ ਵਾਂਗੂ ਉਹਨਾਂ ਨਾਲ ਬਿਹੇਵ ਕੀਤਾ ਜਾਊ।